ਪੈਸਿਆਂ ਦੇ ਲੈਣ-ਦੇਣ ਨੂੰ ਲੈ ਕੇ ਘਰ ਵਿੱਚ ਦਾਖਲ ਹੋ ਕੇ ਚਲਾਈਆਂ ਗੋਲੀਆਂ, ਤਿੰਨ ਜ਼ਖਮੀ, ਇੱਕ ਦੀ ਹਾਲਤ ਗੰਭੀਰ। ਥਾਣਾ khalrha ਅਧੀਨ ਆਉਂਦੇ ਪਿੰਡ basarke ਵਿੱਚ ਪੈਸਿਆਂ ਦੇ ਲੈਣ-ਦੇਣ ਨੂੰ ਲੈ ਕੇ ਇੱਕ ਧਿਰ ਵੱਲੋਂ ਘਰ ਵਿੱਚ ਦਾਖਲ ਹੋ ਕੇ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਤਿੰਨ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹਨ, ਜਿਨ੍ਹਾਂ ਵਿੱਚੋਂ ਇੱਕ ਬਜ਼ੁਰਗ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਉਧਰ ਜਾਣਕਾਰੀ ਅਨੁਸਾਰ ਸਰਬਜੀਤ ਸਿੰਘ ਪੁੱਤਰ ਹਰਬੰਸ ਸਿੰਘ, ਰਣਜੋਤ ਸਿੰਘ ਅਤੇ ਲਵਪ੍ਰੀਤ ਸਿੰਘ ਭਿੱਖੀਵਿੰਡ ਦੇ ਇੱਕ ਨਿੱਜੀ ਹਸਪਤਾਲ ਵਿੱਚ ਜੇਰੇ ਇਲਾਜ ਹਨ। ਬਾਕੀ ਤੁਸੀਂ ਖੁਦ ਸੁਣੋ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕੀ ਹੈ ਕਹਿਣਾ।
ਪਿੰਡ basarke ਦੇ ਵਿੱਚ ਜਿਹੜੀਆਂ ਗੋਲੀਆਂ ਵਾ ਉਹ ਚੱਲੀਆਂ ਵਾ ਸਰ, ਤਿੰਨ ਕੁ ਜਾਣੇ ਇੰਜਰਡ ਹੋਏ ਆ। ਸਰ, ਕੀ ਸਾਰਾ ਮਾਮਲਾ ਵਾ ਇਹ?
ਹੁਣੇ ਹੁਣੇ ਸਾਨੂੰ ਇਤਲਾਹ ਮਿਲੀ ਸੀ ਪਿੰਡ basarke ਗੋਲੀਆਂ ਚੱਲੀਆਂ ਵਾ ਤੇ ਉਹ ਜੀ ਤਿੰਨ ਬੰਦੇ ਇੰਜਰਡ ਹੋਏ ਆ। ਇੱਥੇ ਨੰਦ ਹਸਪੀਟਲ ਭਿੱਖੀਵਿੰਡ 'ਚ ਪਹੁੰਚੇ ਆ ਤੇ ਇੱਕ ਇਹਨਾਂ ਦੀ ਸਟੇਟਮੈਂਟ ਜੋ ਵੀ ਇਹਨਾਂ ਦੀ ਮਿਲ ਕੇ ਇਹਨਾਂ ਸਟੇਟਮੈਂਟ ਲਈ ਜਾ ਰਹੀ ਆ, ਉਹਦੇ ਮੁਤਾਬਿਕ ਥੋੜ੍ਹੀ ਫਰਦਰ ਅਸੀਂ ਕਾਰਵਾਈ ਕਰ ਰਹੇ ਹਾਂ।
ਗੋਲੀਆਂ ਸਰ ਤਿੰਨਾਂ ਤੇ ਲੱਗੀਆਂ ਵਾ?
ਹਾਂ, ਤਿੰਨੇ ਤਿੰਨ ਬੰਦੇ ਇੰਜਰਡ ਹੋਏ।
ਠੀਕ।
ਦੂਜੇ ਬੰਦੇ ਸਰ ਅਰੈਸਟ ਕਰ ਲਏ ਜਿਹਨਾਂ ਗੋਲੀ ਚਲਾਈ ਹੈ?
ਨਹੀਂ, ਮੈਂ ਕਰ ਲਾਂਗੇ, ਅਰੈਸਟ ਕਰ ਲਾਂਗੇ, ਛੇਤੀ ਕਰ ਲਾਂਗੇ ਉਹਨਾਂ ਨੂੰ।
ਠੀਕ ਹੈ ਸਰ।
ਜੀ।
ਜੋਤ ਸਿੰਘ।
ਕਿਹੜਾ ਪਿੰਡ ਆ?
basarke ਜੀ।
ਜਿਹੜੀਆਂ ਗੋਲੀਆਂ ਚੱਲੀਆਂ, ਕੀ ਮਸਲਾ ਕੀ ਹੈ?
ਪੈਸਿਆਂ ਦਾ ਲੈਣ ਦੇਣ ਸੀ ਜੀ।
ਅੱਛਾ, ਕਿੱਥੇ ਕਿਹਨਾਂ ਨੇ ਚਲਾਈਆਂ ਗੋਲੀਆਂ?
ਨਛੱਤਰ ਸਿੰਘ ਨੇ ਜੀ।
ਪਿੰਡ ਦਾ ਕੋਈ ਪੁਰਾਣੀ ਰੰਜਿਸ਼ ਹੀ ਸੀਗੀ?
ਰੰਜੀਸ਼ ਦਾ ਪਤਾ ਨਹੀਂ, ਅੱਗੇ ਵੀ ਦੋ ਵਾਰ ਘਰ ਆਇਆ ਸੀ, ਕਹਿ ਕੇ ਗਿਆ ਸੀ ਫਾਦਰ ਸਾਹਿਬ ਮੈਂ ਘਰੇ ਨਹੀਂ ਹੁੰਦਾ ਸੀ। ਮੇਰਾ ਮੁੰਡਾ ਕਹਿੰਦਾ ਵੀ ਤੂੰ ਤਿੰਨ ਚਾਰ ਬੰਦੇ ਮਾਰ ਦੇ, ਮੈਂ ਆਪੇ ਨਿਬੜ ਦੂੰਗਾ ਜੀ।
ਅੱਛਾ, ਤੇ ਗੋਲੀਆਂ ਕਿੱਥੇ ਚਲਾਈਆਂ?
ਹਾਂਜੀ।
ਤੁਸੀਂ ਘਰੇ ਮੌਜੂਦ ਸੀਗੇ?
ਹਾਂਜੀ।
ਕਿੰਨੇ ਕੁ ਜਾਣੇ ਸੀ?
ਅਸੀਂ ਹੈਗੇ ਕੋਈ ਪੰਜ ਛੇ ਜਣੇ ਜੀ।
ਕਿਤੇ ਕਿਤੇ ਲੱਗੀ ਗੋਲੀ ਵੀ ਜੀ?
ਮੇਰੇ ਬ੍ਰਦਰ ਦੇ, ਮੇਰੇ ਫਾਦਰ ਸਾਹਿਬ ਦੇ।
ਅੱਛਾ, ਤੇ ਤੁਹਾਡੇ ਗੋਲੀ ਲੱਗੀ ਕਿ ਜਾਂ ਛੂਹ ਕੇ ਲੱਗ ਗਈ ਹੈ?
ਨਹੀਂ, ਖਹਿ ਕੇ ਲੰਘੀ ਨਾਲ ਜੀ।
ਤੇ ਬਾਕੀਆਂ ਦੇ ਲੱਗੀਆਂ ਵਾ?
ਹਾਂਜੀ, ਉਹਨਾਂ ਲੱਗੀਆਂ ਜੀ।
ਸੀਰੀਅਸ ਕੌਣ ਨੇ ਤਿੰਨਾਂ ਚੋਂ?
ਫਾਦਰ ਸਾਹਿਬ ਜੀ।
ਕੀ ਮੰਗ ਕਰਦੇ?
ਇਨਸਾਫ ਚਾਹੀਦਾ ਜੀ ਹੁਣ।